ਚੁਕਾਉਣ ਦੇ ਵਾਸਤੇ ਇੱਕ ਸਮਾਗਮ ਰੱਖਿਆ ਗਿਆ ਸੀ, ਉਹਦੇ ਤੋਂ ਕੁਝ ਲੋੜ ਤੋਂ ਵੱਧ ਤਕਲੀਫ ਹੋ ਗਈ ਹੈ, ਕਿਉਂਕਿ ਜਿਹੜੀਆਂ ਪਾਰਟੀਆਂ, ਜਿਹੜੀਆਂ ਧਿਰਾਂ ਪੰਜਾਬ ਦੇ ਵਿੱਚ ਜਵਾਨੀ ਨੂੰ ਖਾਣ ਦੇ ਵਾਸਤੇ ਚਿੱਟੇ ਨੂੰ ਲੈ ਕੇ ਆਈਆਂ, ਜਿਨ੍ਹਾਂ ਨੇ ਪ੍ਰਮੋਟ ਕੀਤਾ, ਜਿਨ੍ਹਾਂ ਨੇ ਇਹਦੇ ਉੱਤੇ ਕੱਖ ਨਾ ਕੀਤਾ, ਉਹਨਾਂ ਨੂੰ ਹੁਣ ਇਸ ਗੱਲ ਦੀ ਸਭ ਤੋਂ ਜ਼ਿਆਦਾ ਤਕਲੀਫ ਹੋ ਰਹੀ ਆ ਕਿ ਹਾਏ, ਕਿਤੇ ਪੰਜਾਬ ਦੇ ਵਿੱਚੋਂ ਨਸ਼ਾ ਮੁੱਕ ਨਾ ਜਾਵੇ, ਕਿਉਂਕਿ ਪਤਾ ਉਹਨਾਂ ਨੂੰ ਵੀ ਹੈ, ਜਦੋਂ ਕੋਈ ਸਰਕਾਰ, ਮਾਨ ਸਾਹਿਬ ਵਰਗੀ ਸਰਕਾਰ ਏਡੀ ਵੱਡੀ will power ਦੇ ਨਾਲ ਨਸ਼ੇ ਦੇ ਖਿਲਾਫ, ਚਿੱਟੇ ਦੇ ਵਿਰੋਧ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੋਵੇ, ਉਹਦੇ ਵਿੱਚ ਪੁਲਿਸ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੋਵੇ, ਪ੍ਰਸ਼ਾਸਨ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰ ਰਿਹਾ ਹੋਵੇ ਤੇ ਉਹਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣ ਜਾਣ ਔਰ ਹਰ ਪਿੰਡ ਦੇ ਵਿੱਚੋਂ ਮੈਂਬਰ ਸ਼ਾਮਲ ਹੋ ਜਾਣ, ਫਿਰ ਉਹਨਾਂ ਨੂੰ ਲੱਗਦਾ ਕਿ ਜਿਹੜਾ ਕੋਹੜ ਪੰਜਾਬ ਦੇ ਵਿੱਚ ਰਵਾਇਤੀ ਪਾਰਟੀਆਂ ਦੇ ਕੁਝ ਲੀਡਰਾਂ ਦੀ ਵਜ੍ਹਾ ਕਰਕੇ ਆਇਆ ਸੀ, ਇਹ ਹੁਣ ਖਾਤਮੇ ਵੱਲ ਨੂੰ ਤੁਰ ਪਿਆ ਹੋਇਆ। ਮੌਜੂਦਾ ਪੰਜਾਬ ਸਰਕਾਰ ਦੇ ਕੋਲੇ, ਮਾਨ ਸਾਹਿਬ ਦੇ ਕੋਲੇ will power ਹੈ ਕਿ ਇਹਨਾਂ ਨਸ਼ਿਆਂ ਦੇ ਖਿਲਾਫ ਯੁੱਧ ਲੜ ਸਕੇ। ਜਦੋਂ ਪੰਜਾਬ ਦੇ ਵਿੱਚ ਇੱਕ ਵੇਲੇ 7 ਤੋਂ 17 ਵਾਲੀ ਸਰਕਾਰ ਤੇ 17 ਤੋਂ 22 ਵਾਲੀ ਸਰਕਾਰ ਦੇ ਵਿੱਚ ਕੋਈ ਵਿਅਕਤੀ ਚਿੱਟੇ ਦੇ ਮਾਮਲੇ 'ਚ ਫੜਿਆ ਜਾਂਦਾ ਸੀ, ਕੁਝ ਘੰਟੇ ਦੇ ਵਿੱਚ ਉਹਦੀਆਂ ਫੋਟੋਆਂ ਉਸ ਵੇਲੇ ਦੇ ਸੱਤਾਧਾਰੀ ਧਿਰਾਂ ਦੇ ਨਾਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ, ਚਾਹੇ ਉਹ ਭੋਲੇ ਨੇ ਨਾਂ ਲਿਆ ਹੋਵੇ, ਚਾਹੇ ਕੋਈ ਰਾਣੋ ਵਾਲਾ ਸਰਪੰਚ ਫੜਿਆ ਗਿਆ ਹੋਵੇ ਜਾਂ ਫਿਰ ਉਹਨਾਂ ਵਰਗੇ ਕੁਝ ਹੋਰ ਫੜੇ ਗਏ ਹੋਣ। ਔਰ ਸਭ ਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਪ੍ਰੋਟੈਕਟ ਕੀਤਾ ਜਾਂਦਾ ਸੀਗਾ ਚਿੱਟਾ ਵੇਚਣ ਵਾਲਿਆਂ ਨੂੰ। ਇਹ ਗੱਲਾਂ ਤੁਸੀਂ ਸਭ ਨੇ ਬਹੁਤ ਵਾਰੀ ਕਵਰ ਕੀਤੀਆਂ ਨੇ, ਲੋਕਾਂ ਨੇ ਸੁਣੀਆਂ ਨੇ। ਵਿਦੇਸ਼ੋਂ ਆਏ ਸੱਤਾ ਪਿੰਦੀ ਵਰਗੇ ਵੀ ਕਿਵੇਂ ਉਹਨਾਂ ਨੂੰ ਇੱਥੇ ਪ੍ਰੋਟੈਕਸ਼ਨ ਦਿੱਤੀ ਗਈ ਸੀ, ਜਿਪਸੀਆਂ ਉਹਨਾਂ ਦੇ ਮੂਹਰੇ ਚੱਲਦੀਆਂ ਸੀਗੀਆਂ, ਕਿਸ ਤਰੀਕੇ ਦੇ ਨਾਲ ਨਸ਼ਾ ਪੰਜਾਬ ਦੇ ਵਿੱਚ ਢੋਇਆ ਜਾਂਦਾ ਸੀ। ਉਹ ਲੋਕ ਜਿਨ੍ਹਾਂ ਨੇ ਆਪਣੇ ਪੈਸੇ ਦੀ ਖਾਤਰ, ਪੈਸਾ ਇਕੱਠਾ ਕਰਨ ਦੀ ਵਾਸਤੇ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਵੱਲ ਧੱਕ ਦਿੱਤਾ ਤੇ ਸਾਡੀ ਇੱਕ ਪੀੜ੍ਹੀ ਨੂੰ ਚਿੱਟਾ ਨਿਗਲ ਗਿਆ, ਅੱਜ ਉਹ ਲੋਕ ਬਹੁਤ ਜ਼ਿਆਦਾ ਰੌਲਾ ਪਾ ਰਹੇ ਨੇ ਕਿ ਸਰਕਾਰ ਨਸ਼ੇ ਦੇ ਖਿਲਾਫ ਯੁੱਧ ਕਿਉਂ ਲੜ ਰਹੀ ਹੈ।
ਜਦੋਂ ਦਾ 1 ਸਾਲ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਸ਼ੁਰੂ ਕੀਤਾ, ਤੜਫ ਤਾਂ ਉਦੋਂ ਦੇ ਹੀ ਰਹੇ ਨੇ। ਇਹਨਾਂ ਨੇ ਤਾਂ ਮਹੀਨੇ ਕੁ ਦੇ ਵਿੱਚ ਕਹਿਣਾ ਸ਼ੁਰੂ ਕਰ ਦਿੱਤਾ ਸੀ, ਇਹ ਯੁੱਧ ਨਸ਼ਿਆਂ ਵਿਰੁੱਧ ਕਿਉਂ ਲੜਿਆ ਜਾ ਰਿਹਾ, ਇਹ ਫੇਲ ਹੋ ਗਿਆ, ਇਹ ਫਲਾਪ ਹੋ ਗਿਆ, ਲੋਕ ਇਹਦੇ ਵਿੱਚ ਸਹਿਯੋਗ ਨਹੀਂ ਕਰ ਰਹੇ, ਇੱਥੇ ਵੀ ਵਿਕ ਰਿਹਾ, ਇੱਥੇ ਵੀ ਵਿਕ ਰਿਹਾ। ਬਿਨਾਂ ਕਿਸੇ ਸ਼ੱਕ ਦੇ ਜਿਹੜਾ ਕੋਹੜ ਲਗਭਗ 20 ਸਾਲਾਂ ਤੋਂ ਪੰਜਾਬ ਦੇ ਵਿੱਚ ਲਿਆ ਕੇ ਸੁੱਟਿਆ ਗਿਆ, ਉਹਦੇ ਇਲਾਜ ਦੇ ਵਾਸਤੇ ਕੁਝ ਸਮਾਂ ਚਾਹੀਦਾ ਸੀ। ਸਰਕਾਰ ਨੇ 3 ਸਾਲ ਲਾ ਕੇ ਇਹਦੀ ਬਕਾਇਦਾ ਵਿਉਂਤਬੰਦੀ ਦੇ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਯੁੱਧ ਸ਼ੁਰੂ ਕੀਤਾ ਜਿਹਨੂੰ ਲੈ ਕੇ ਕੁਝ ਲੋਕਾਂ ਨੂੰ ਡਾਊਟ ਹੋ ਸਕਦੇ ਸੀ, ਪਰ ਪੰਜਾਬ ਦੇ ਮੁੱਖ ਮੰਤਰੀ ਮਾਨ ਸਾਹਿਬ ਤੇ ਉਹਨਾਂ ਦੀ ਪੂਰੀ ਸਰਕਾਰ ਨੂੰ ਕਿਸੇ ਕਿਸਮ ਦਾ ਕੋਈ ਡਾਊਟ ਨਹੀਂ ਸੀ, ਕਿਉਂਕਿ ਜਦੋਂ ਤੁਹਾਡੇ ਕੋਲੇ will power ਹੈ ਫਿਰ ਤੁਸੀਂ ਯੁੱਧ ਲੜ ਸਕਦੇ ਹੋ। ਸਾਡਾ ਕੋਈ ਐਮਐਲਏ, ਸਾਡੇ ਕੋਈ ਮੰਤਰੀ ਸਾਹਿਬਾਨ, ਸਾਡਾ ਕੋਈ ਆਗੂ, ਉਹਨੇ ਕਦੀ ਕਿਸੇ ਚਿੱਟੇ ਵਾਲੇ ਦੀ ਪੁਸ਼ਤ ਪਨਾਹੀ ਨਹੀਂ ਕੀਤੀ। ਇਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਫੋਨ ਕਰਕੇ ਛੁਡਵਾਇਆ ਨਹੀਂ ਜਾਂ ਉਹਨਾਂ ਦੇ ਨਾਲ ਹਿੱਸਾ ਪੱਤੀ ਨਹੀਂ ਰੱਖੀ। ਪੰਜਾਬ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਸਥਾਪਿਤ ਕੀਤੀਆਂ ਗਈਆਂ। 1.25 ਲੱਖ ਦੇ ਕਰੀਬ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਜਿਹੜੇ ਉਹ ਬਣੇ ਨੇ। ਹਰ ਪਿੰਡ ਦੇ ਵਿੱਚੋਂ ਸਾਡੇ ਕੋਲ 8 ਤੋਂ ਲੈ ਕੇ 10 ਤੱਕ ਮੈਂਬਰ ਇਸ ਵੇਲੇ ਹਰ ਪਿੰਡ ਦੇ ਵਿੱਚੋਂ ਔਰ ਹਰ ਵਾਰਡ ਦੇ ਵਿੱਚੋਂ ਬਣ ਚੁੱਕੇ ਹੋਏ ਨੇ। ਉਹਨਾਂ ਦਾ ਇੱਕ ਇਕੱਠ ਰੱਖਿਆ ਗਿਆ ਮੋਗਾ ਦੇ ਕਿੱਲੀ ਚਹਿਲਾਂ ਦੇ ਵਿੱਚ। ਪਹਿਲਾਂ ਤਾਂ ਇਹਨਾਂ ਨੂੰ ਇਸ ਗੱਲ ਦੇ ਵਾਸਤੇ ਮੁਸ਼ਕਲ ਪੇਸ਼ ਆਈ ਕਿ ਇੱਥੇ ਕਿਉਂ ਰੱਖਿਆ ਗਿਆ। ਮੁੱਖ ਮੰਤਰੀ ਸਾਹਿਬ ਦੀ ਜੇ ਥੋੜੀ ਸਿਹਤ ਖਰਾਬ ਹੋਈ ਫਿਰ ਇਹ ਉਡਾਉਣਾ ਸ਼ੁਰੂ ਕਰ ਦਿੱਤਾ, ਮੁੱਖ ਮੰਤਰੀ ਸਾਹਿਬ ਉਹਦੇ ਵਿੱਚ ਜਾ ਨਹੀਂ ਰਹੇ। ਪਰ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਕਮਿਟਮੈਂਟ ਸੀ, ਉਹ ਹਸਪੀਟਲ ਦੇ ਵਿੱਚੋਂ ਗਏ, ਉਹਨਾਂ ਨੇ ਰੈਲੀ ਨੂੰ ਸੰਬੋਧਨ ਕੀਤਾ, ਉੱਥੇ ਇਕੱਠ ਹੋ ਗਿਆ ਵੱਡਾ। ਫਿਰ ਤਕਲੀਫ ਇਹ ਹੋ ਗਈ ਕਿ ਐਡੀ ਵੱਡੀ ਵਿਲੇਜ ਡਿਫੈਂਸ ਕਮੇਟੀ ਖੜੀ ਕਿਵੇਂ ਹੋ ਗਈ, ਸਾਡੇ ਕੋਲੇ ਤਾਂ ਕਹਿਣ ਦੇ ਵਾਸਤੇ ਕੁਝ ਵੀ ਨਾ ਰਿਹਾ। ਜਿਹੜੀ ਗੱਲ ਅਸੀਂ ਕਰਦੇ ਸੀ ਉਹ ਉਲਟ ਪਈ ਜਾਂਦੀ ਸੀ। ਇਸ ਕਰਕੇ ਫੇਰ ਕੱਲ ਸ਼ਾਮ ਤੋਂ ਇਹਨਾਂ ਨੇ ਇੱਕ ਨਵਾਂ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਉਸ ਜਗ੍ਹਾ ਦੇ ਉੱਤੇ ਆਫੀਸਰ ਸਹਿਬਾਨ ਕਿਉਂ ਗਏ, ਯੁੱਧ ਨਸ਼ਿਆਂ ਵਿਰੁੱਧ ਲੜਿਆ ਜਾ ਰਿਹਾ, ਇਹ ਕੋਈ ਇੱਕ ਧਿਰ ਨਹੀਂ ਲੜ ਸਕਦੀ, ਇਹਦੇ ਵਿੱਚ ਪੁਲਿਸ ਦਾ ਸਭ ਤੋਂ ਵੱਡਾ ਰੋਲ ਹੈ। ਫਿਗਰਸ ਤੁਹਾਡੇ ਸਾਹਮਣੇ ਨੇ, ਕਿੰਨੇ ਕਿਲੋ ਜਿਹੜਾ ਚਿੱਟਾ ਫੜਿਆ ਗਿਆ, 4000 ਕਿਲੋ ਤੋਂ ਉੱਤੇ, ਕਿੰਨੀਆਂ ਅਰੈਸਟ ਹੋਈਆਂ ਨੇ।
ਕਿਸ ਤਰੀਕੇ ਦੇ ਨਾਲ ਕਿੰਨੀਆਂ FIR ਦਰਜ ਹੋਈਆਂ ਨੇ। ਵਿਸ਼ਵ ਦੇ ਵਿੱਚ ਕਿਸੇ ਜਗ੍ਹਾ, ਕਿਸੇ ਸੂਬੇ ਦੇ ਵਿੱਚ, ਕਿਸੇ ਮੁਲਕ ਦੇ ਵਿੱਚ ਏਡੇ ਸਿਸਟੇਮੈਟਿਕਲੀ ਨਸ਼ੇ ਦੇ ਖਿਲਾਫ ਕੋਈ ਮੁਹਿੰਮ ਨਹੀਂ ਤੁਰੀ, ਜਦੋਂ ਕਿ ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ। ਕੈਨੇਡਾ, ਅਮਰੀਕਾ ਵਰਗੇ ਮੁਲਕ ਜਿਹੜੇ ਨੇ, ਉਹ ਇਹਦੇ ਤੋਂ ਸਭ ਤੋਂ ਵੱਧ ਪੀੜਤ ਨੇ, ਪਰ ਉੱਥੇ ਵੀ ਇਹੋ ਜਿਹੀ ਮੁਹਿੰਮ ਨਹੀਂ ਚਲਾਈ ਜਾ ਰਹੀ ਜਿਹੋ ਜਿਹੀ ਲੋਕਾਂ ਦੇ ਸਹਿਯੋਗ ਦੇ ਨਾਲ ਮੁਹਿੰਮ ਚਲਾਈ ਜਾ ਰਹੀ ਹੈ। ਇੱਕ ਕੰਮ ਪੁਲਿਸ ਕਰ ਰਹੀ ਹੈ, ਇੱਕ ਕੰਮ ਪ੍ਰਸ਼ਾਸਨ ਕਰ ਰਿਹਾ ਹੈ। ਪੁਲਿਸ ਨੂੰ ਜਿਹੜਾ ਉਹਦਾ ਪੱਖ ਹੈ ਦੱਸਣ ਦੇ ਵਾਸਤੇ ਪੁਲਿਸ ਮੁਖੀ ਦੱਸਣਗੇ, ਪ੍ਰਸ਼ਾਸਨ ਕੀ ਕਰ ਰਿਹਾ ਉਹਦੇ ਵਾਸਤੇ ਚੀਫ ਸੈਕਟਰੀ ਸਾਹਿਬ ਦੱਸਣਗੇ। ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਨੇ, ਉਹਦੇ ਬਾਰੇ ਜਿਹੜੀ ਜਾਣਕਾਰੀ ਆ ਉਹਨਾਂ ਦੇ ਨਾਲ ਸੰਬੰਧਿਤ ਦੱਸਣਗੇ, ਮੁੱਖ ਮੰਤਰੀ ਸਾਹਿਬਾਨ ਦੱਸਣਗੇ, ਸਾਡੇ ਮੰਤਰੀ ਸਾਹਿਬਾਨ ਦੱਸਣਗੇ ਕਿਸ ਤਰੀਕੇ ਦੇ ਨਾਲ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਨੇ। ਅਸਲ ਦੇ ਵਿੱਚ ਇਹਨਾਂ ਨੂੰ ਇਉਂ ਲੱਗਦਾ ਸੀ ਕਿ ਸ਼ਾਇਦ ਕਾਗਜ਼ਾਂ ਦੇ ਵਿੱਚ ਕੰਮ ਹੋ ਰਿਹਾ, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ 2018 ਦੇ ਵਿੱਚ ਕਰ ਦਿੱਤਾ ਸੀ। ਉਹ ਕਾਗਜ਼ੀ ਕਾਰਵਾਈਆਂ ਪਾ ਕੇ ਇਹ ਕਹਿਤਾ ਫੜ ਲਏ ਜੀ ਫੜ ਲਏ, ਫੜੇ ਕੌਣ ਉਹ ਸਭ ਨੂੰ ਪਤਾ, ਫਿਰ ਉਹਨਾਂ ਦਾ ਕੀ ਬਣਿਆ ਉਹ ਵੀ ਸਭ ਨੂੰ ਪਤਾ। ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ, ਨਾ ਚਿੱਟਾ ਪੀਣ ਵਾਲੇ ਜਿਹੜੇ ਫੜੇ ਉਹਨਾਂ ਨੂੰ ਪਹੁੰਚਾਇਆ ਤਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਪਹੁੰਚਾਇਆ। ਜੇਲ੍ਹਾਂ ਦੇ ਵਿੱਚ ਕੌਣ ਗਏ? ਵੇਚਣ ਵਾਲੇ। 1.25 ਲੱਖ ਵਿਲੇਜ ਡਿਫੈਂਸ ਕਮੇਟੀ ਦਾ ਮੈਂਬਰ ਬਣ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ, ਇੱਕ ਅਚੀਵਮੈਂਟ ਹੈ। ਪੁਲਿਸ ਦਾ ਕੰਮ ਪੁਲਿਸ ਕਰ ਰਹੀ ਹੈ, ਪ੍ਰਸ਼ਾਸਨ ਦਾ ਕੰਮ ਪ੍ਰਸ਼ਾਸਨ ਕਰ ਰਿਹਾ ਹੈ। ਉਹਨਾਂ ਦੇ ਨਾਲ ਮਿਲ ਕੇ ਦੋਸਤਾਨਾ ਤੌਰ ਦੇ ਉੱਤੇ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਕੰਮ ਕਰ ਰਹੇ ਨੇ ਉਹ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਸਹਿਬਾਨ ਕਰ ਰਹੇ ਨੇ। ਵਿਲੇਜ ਡਿਫੈਂਸ ਕਮੇਟੀ ਦਾ ਹਰ ਮੈਂਬਰ, ਉਹਦੇ ਕੋਲੇ ਇੱਕ ਐਪ ਹੈ, ਐਪ ਦੇ ਵਿੱਚ ਜਿਹੜਾ ਐਕਸੈਸ ਹੈ ਉਹ ਸਿਰਫ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰਾਂ ਦਾ ਹੈ। ਉਹ ਕਿਸੇ ਵੀ ਉਸ ਵਿਅਕਤੀ ਦੀ ਜਾਣਕਾਰੀ ਉਹਦੇ ਉੱਤੇ ਅਪਲੋਡ ਕਰਦਾ ਜਿਹੜਾ ਨਸ਼ਾ ਵੇਚਣ ਵਾਲਾ ਹੈ ਜਾਂ ਉਹਨਾਂ ਦੀ ਪੁਸ਼ਤ ਪਨਾਹੀ ਕਰਨ ਵਾਲਾ। ਉਹਦੇ ਵਾਸਤੇ ਅੱਗੋਂ ਇਹ ਸਿੱਧੀ ਜਿਹੜੀ ਡਾਇਰੈਕਟ ਜਾਣਕਾਰੀ ਹੈ ਇਹ ਪੁਲਿਸ ਹੈੱਡਕੁਆਟਰ ਜਾਂਦੀ ਹੈ। ਸੀਐਮ ਸਾਹਿਬ ਇਹਦੇ ਉੱਤੇ ਸੁਪਰਵਿਜ਼ਨ ਕਰ ਰਹੇ ਨੇ। ਕਿੰਨੀਆਂ ਜਿਹੜੀਆਂ ਕੰਪਲੇਂਟਸ ਨੇ ਹੁਣ ਤੱਕ 1400 ਤੋਂ ਉੱਪਰ ਇਸ ਐਪ ਦੇ ਰਾਹੀਂ ਕੰਪਲੇਂਟਸ ਆ ਚੁੱਕੀਆਂ ਨੇ। ਇਹਦੇ ਵਿੱਚ FIR ਦਰਜ ਹੋਈਆਂ ਨੇ, ਇਹਦੇ ਵਿੱਚ ਅਰੈਸਟ ਹੋਈਆਂ ਨੇ। ਹਾਂ, ਇਹਦੇ ਵਿੱਚ ਇਹ ਵੀ ਆ ਜਿਹੜੀਆਂ ਸ਼ਿਕਾਇਤਾਂ ਗਲਤ ਪਾਈਆਂ ਗਈਆਂ ਨੇ ਉਹਨਾਂ ਦੇ ਉੱਤੇ ਪੁਲਿਸ ਨੇ ਉਹਨਾਂ ਨੂੰ ਵੈਰੀਫਾਈ ਕਰਕੇ ਕੁਝ ਨਹੀਂ ਕਿਹਾ, ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ, ਕਿਉਂਕਿ ਕਿਸੇ ਦੇ ਉੱਤੇ ਗਲਤ ਪਰਚਾ ਦੇਣਾ ਜਾਂ ਪਰਚਾ ਕਲਚਰ ਦੇ ਵਿੱਚ ਜਿਹੜਾ ਜੀ ਪੈਣਾ ਉਹ ਮੌਜੂਦਾ ਸਰਕਾਰ ਦਾ ਕਦੀ ਵੀ ਪਾਰਟ ਨਹੀਂ ਰਿਹਾ। 4 ਸਾਲ ਸਰਕਾਰ ਨੂੰ ਹੋਣ ਵਾਲੇ ਨੇ, ਅਸੀਂ ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕੀਤਾ। ਅੱਜ ਜਿਹੜੀ ਤਕਲੀਫ ਹੋ ਰਹੀ ਆ ਖਾਸ ਤੌਰ ਦੇ ਉੱਤੇ ਵਿਰੋਧੀ ਧਿਰਾਂ ਨੂੰ, ਉਹਨਾਂ ਨੇ ਜਿਸ ਕਿਸਮ ਦਾ ਹੋ ਹੱਲਾ ਮਚਾਇਆ ਹੋਇਆ, ਪ੍ਰਤਾਪ ਸਿੰਘ ਬਾਜਵਾ ਹੋਰੀ ਬੋਲ ਰਹੇ ਨੇ, ਸੁਖਜਿੰਦਰ ਸਿੰਘ ਰੰਧਾਵਾ ਹੋਰੀ ਬੋਲ ਰਹੇ ਨੇ, ਉਹ ਅਕਾਲੀ ਦਲ ਬਾਦਲ ਬੋਲ ਰਿਹਾ। ਛੱਜ ਤਾਂ ਬੋਲੇ, ਛਾਨਣੀ ਕਿਉਂ ਬੋਲੇ?
ਜਿਨ੍ਹਾਂ ਨੇ ਅਸਲ ਦੇ ਵਿੱਚ ਜਿਹੜਾ ਨਸ਼ਾ ਸੀਗਾ ਉਹ ਪੰਜਾਬ ਦੇ ਵਿੱਚ ਲਿਆ ਕੇ ਨਾ ਸਿਰਫ ਪ੍ਰਮੋਟ ਕੀਤਾ, ਉਹਦੀਆਂ ਜੜ੍ਹਾਂ ਲਾਈਆਂ, ਉਹਨੂੰ ਸਿਖਰ ਤੇ ਪਹੁੰਚਾਇਆ ਤੇ ਸਿਵਿਆਂ ਦੇ ਵਿੱਚੋਂ ਲਾਟਾਂ ਜਿਸ ਕਿਸਮ ਦੀਆਂ ਬਲਦੀਆਂ ਸਨ, ਤੁਹਾਨੂੰ ਸਭ ਨੂੰ ਕੋਈ ਭੁੱਲ ਨਹੀਂ। ਕੁਝ ਪਿੰਡਾਂ ਦੇ ਵਿੱਚ ਮੈਂ ਇਹਦੇ ਉੱਤੇ ਕਵਰੇਜ ਕਰਦਾ ਰਿਹਾ, ਕੁਝ ਪਿੰਡਾਂ 'ਚ ਜਿਨ੍ਹਾਂ 'ਚ ਇੱਕ ਇੱਕ ਸਿਵਾ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੁੰਦੀ ਸੀ, ਇੰਨੇ ਵਜੇ ਐਸ ਵਿਅਕਤੀ ਦਾ ਸਿਵਾ ਬਲੂਗਾ, ਇੰਨੇ ਵਜੇ ਐਸ ਵਿਅਕਤੀ ਦਾ ਸਿਵਾ ਬਲੂਗਾ। ਇੱਕ ਇੱਕ ਪਿੰਡ ਦੇ ਵਿੱਚ ਕਈ ਕਈ ਲਾਸ਼ਾਂ ਮਾਪੇ ਆਪਣੇ ਮੋਢਿਆਂ ਦੇ ਉੱਤੇ ਢੋਂਦੇ ਰਹੇ ਨੇ। ਇਹ ਲੋਕ ਦੁਬਾਰਾ ਫਿਰ ਪੰਜਾਬ ਨੂੰ ਉਸ ਜਗ੍ਹਾ ਦੇ ਉੱਤੇ ਲਿਜਾਣਾ ਚਾਹੁੰਦੇ ਨੇ ਔਰ ਇਹ ਚਾਹੁੰਦੇ ਨੇ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਗਈ ਇਹ ਮੁਹਿੰਮ, ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤਾ ਗਿਆ ਇਹ ਯੁੱਧ ਸਫਲ ਨਾ ਹੋਵੇ, ਤਾਂ ਕਿ ਲਾਸ਼ਾਂ ਦੇ ਉੱਤੇ ਰਾਜਨੀਤੀ ਜਿਹੜੀ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ, ਇਹਨਾਂ ਦੀ ਉਹ ਰਾਜਨੀਤੀ ਜਾਰੀ ਰਹੇ। ਪਰ ਪੰਜਾਬ ਸਰਕਾਰ, ਮੁੱਖ ਮੰਤਰੀ ਸਾਹਿਬ ਇਸ ਗੱਲ ਦੇ ਵਾਸਤੇ ਕਮਿਟਡ ਨੇ ਕਿ ਅਸੀਂ ਨਸ਼ੇ ਦਾ ਲੱਕ ਤੋੜਿਆ ਔਰ ਸਾਡੀਆਂ ਚਾਹੇ ਉਹ ਪੁਲਿਸ ਹੈ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ, ਚਾਹੇ ਉਹ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਨੇ ਜਿਹੜੀਆਂ ਲਗਾਤਾਰ ਕੰਮ ਕਰ ਰਹੀਆਂ ਨੇ, ਪਿੰਡਾਂ ਦੇ ਮੈਂਬਰ ਇਹਦੇ ਵਿੱਚ ਨੇ, ਵਾਰਡਾਂ ਦੇ ਮੈਂਬਰ ਇਹਦੇ ਵਿੱਚ ਨੇ। ਅਸੀਂ ਲੋਕਲ ਤੌਰ ਦੇ ਉੱਤੇ ਲੋਕ ਕਹਿੰਦੇ ਸੀਗੇ ਉੱਪਰੋਂ ਜਿਹੜੀ ਆ ਉਹ ਸਪਲਾਈ ਲਾਈਨ ਟੁੱਟਣੀ ਚਾਹੀਦੀ ਪਹਿਲਾਂ, ਪਰ ਮੌਜੂਦਾ ਸਰਕਾਰ ਦਾ ਇਹ ਕਹਿਣਾ ਸੀ ਕਿ ਅਸੀਂ ਹੇਠੋਂ ਤੋਂ ਜਿਹੜਾ ਸਫਾਈ ਕਰਾਂਗੇ, ਛੋਟੇ ਲੈਵਲ ਦੇ ਉੱਤੇ ਜਿਹੜੀ ਨਸ਼ੇ ਦੀ ਸਪਲਾਈ ਆ ਉਹਨੂੰ ਅਸੀਂ ਬਹੁਤ ਹੱਦ ਤੱਕ ਠੱਲਣ ਦੇ ਵਿੱਚ, ਬੰਦ ਕਰਨ ਦੇ ਵਿੱਚ ਸਫਲ ਹੋਏ ਆ। ਔਰ ਜਿੰਨੀ ਨਸ਼ਾ ਜਿਹੜਾ ਉਹ ਫੜਿਆ ਗਿਆ, ਤੁਸੀਂ ਟੋਟਲ ਮੁਲਕ ਦਾ ਡਾਟਾ ਕਢਵਾ ਲਓ, ਜਿਹੜੇ ਸੂਬਿਆਂ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ, ਪੰਜਾਬ ਤੋਂ ਕਿਤੇ ਜ਼ਿਆਦਾ ਨਸ਼ਾ, ਉੱਥੇ ਇੰਨਾ ਨਹੀਂ ਫੜਿਆ ਗਿਆ ਜਿੰਨਾ ਪੰਜਾਬ ਦੇ ਵਿੱਚ ਫੜਿਆ ਗਿਆ। ਇਹ ਕਿਉਂ ਫੜਿਆ ਗਿਆ? ਕਿਉਂਕਿ ਸਰਕਾਰ ਦੀ will power ਹੈ, ਸਰਕਾਰ ਇਹ ਕਮਿਟਡ ਕਰਕੇ ਲੋਕਾਂ ਦੇ ਨਾਲ ਤੁਰੀ ਹੈ ਕਿ ਅਸੀਂ ਇਹਦੀਆਂ ਜੜ੍ਹਾਂ ਪੁੱਟ ਕੇ ਰਹਾਂਗੇ। ਵਿਰੋਧੀ ਧਿਰਾਂ ਜਿਹੜੀਆਂ ਪੁਲਿਸ ਦੇ ਉੱਤੇ, ਸਿਵਲ ਪ੍ਰਸ਼ਾਸਨ ਦੇ ਉੱਤੇ ਕੁਐਸਚਨ ਖੜੇ ਕਰ ਰਹੀਆਂ ਨੇ, ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਜਦੋਂ ਉਹਨਾਂ ਦੇ ਰਾਜ ਸੀ, ਚਾਹੇ 7 ਤੋਂ 17 ਵਾਲਾ ਰਾਜ ਸੀ, ਚਾਹੇ 17 ਤੋਂ 22 ਵਾਲਾ ਰਾਜ ਸੀਗਾ, ਉਹਦੇ ਦੌਰਾਨ ਉਹਨਾਂ ਨੇ ਕੀ ਕੀਤਾ। ਅੱਜ ਰੰਧਾਵਾ ਸਾਹਿਬ ਚਿੱਠੀ ਲਿਖ ਰਹੇ ਨੇ ਸੈਂਟਰ ਦੀ ਸਰਕਾਰ ਨੂੰ ਕਿ ਇੱਥੇ ਬਹੁਤ ਮਾੜਾ ਕੁਝ ਹੋ ਗਿਆ। ਰੰਧਾਵਾ ਸਾਹਿਬ ਉਸ ਦਿਨ ਚਿੱਠੀ ਕਿਉਂ ਨਾ ਲਿਖੀ ਜਿਸ ਦਿਨ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾਧੀ ਗਈ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟੇ ਦਾ ਲੱਕ ਤੋੜ ਦੂੰਗਾ? ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਖਾਧੀ ਸੀ, ਉੱਥੇ ਸਾਰੇ ਇਹ ਹਾਜ਼ਰ ਸੀਗੇ। ਉਦੋਂ ਬਾਅਦ ਇਹ ਚਿੱਠੀ ਕਿਉਂ ਨਾ ਲਿਖੀ ਗਈ? ਇਹ ਕਿਉਂ ਨਾ ਪੁੱਛਿਆ ਗਿਆ ਕਿ ਤੁਸੀਂ ਝੂਠੀਆਂ ਸਹੁੰਆਂ ਕਿਉਂ ਖਾ ਰਹੇ ਹੋ? ਅੱਜ ਜੇ 1.25 ਲੱਖ ਵਿਲੇਜ ਡਿਫੈਂਸ ਕਮੇਟੀ ਦਾ ਮੈਂਬਰ ਇਕੱਠਾ ਹੋ ਗਿਆ ਔਰ ਉਹਨਾਂ ਨੇ ਇਹ ਸਹੁੰ ਚੁੱਕ ਲਈ ਕਿ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਨਸ਼ੇ ਵੇਚਣ ਵਾਲਿਆਂ ਦਾ ਸਾਥ ਨਹੀਂ ਦੇਵਾਂਗੇ, ਨਾ ਖੁਦ ਇਸ ਮਾਮਲੇ ਦੇ ਵਿੱਚ ਸ਼ਾਮਲ ਹੋਵਾਂਗੇ, ਨਾ ਉਹਨਾਂ ਲੋਕਾਂ ਦੀ ਪੁਸ਼ਤ ਪਨਾਹੀ ਕੀਤੀ ਜਾਊਗੀ ਜਿਹੜੇ ਪੰਜਾਬ ਦੀ ਇੱਕ ਜਨਰੇਸ਼ਨ ਨੂੰ ਨਿਗਲ ਗਏ।
ਉਸ ਸਿਰਫ ਇੱਕ ਸਹੁੰ ਦੀ ਜਿਹੜੀ ਹੈ ਜੀ ਉਹ ਏਡੀ ਵੱਡੀ ਤਕਲੀਫ ਹੋ ਗਈ। ਇਹ ਕਿਹਾ ਜਾ ਰਿਹਾ ਕਿ ਜਿਹੜੀ ਪੁਲਿਸ ਹੈ ਜੀ ਉਹਦਾ ਵਰਦੀ ਵਿੱਚੋਂ ਚਿਹਰਾ ਨੰਗਾ ਹੋ ਗਿਆ। ਨੰਗੇ ਤਾਂ ਚਿਹਰੇ ਤੁਹਾਡੇ ਹੋਏ ਨੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਪੁਸ਼ਤ ਪਨਾਹੀ ਜਿਹੜੀ ਹੈ ਉਹ ਇਹਨਾਂ ਲੋਕਾਂ ਦੀ ਕਰਦੇ ਰਹੇ ਹੋ। ਭੁੱਲ ਹੈ ਕਿਸੇ ਨੂੰ ਕਿਸ ਕਿਸਮ ਦੇ ਨਾਲ 7 ਤੋਂ 17 ਦੇ ਦੌਰਾਨ ਇੱਕ ਆਮ ਜਿਹਾ ਜਿਹੜਾ ਸਮਗਲਰ ਸੀ, ਕੋਈ ਸਕੂਟਰ ਮਕੈਨਿਕ ਸੀ, ਕੋਈ ਕਾਰ ਮਕੈਨਿਕ ਵਰਗਾ ਸੀ, ਉਹ ਕਰੋੜਾਂਪਤੀ ਕਿਵੇਂ ਹੋ ਗਿਆ? ਉਹਨਾਂ ਨੇ ਇੰਨੀਆਂ ਜਾਇਦਾਦਾਂ ਕਿਵੇਂ ਬਣਾ ਲੀਆਂ? ਫਿਰ ਜਦੋਂ 17 ਦੇ ਵਿੱਚ ਸਰਕਾਰ ਆਈ, ਕਿੱਥੇ ਗਈ ਤੁਹਾਡੀ ਉਹ ਸਹੁੰ ਜਿਹੜੀ ਗੁਟਕਾ ਸਾਹਿਬ ਚੁੱਕ ਕੇ ਖਾਧੀ ਸੀ? 4 ਹਫ਼ਤਿਆਂ 'ਚ ਤੁਸੀਂ ਖਤਮ ਕਰਨਾ ਸੀ, 5 ਸਾਲਾਂ ਦੇ ਵਿੱਚ ਤੁਹਾਡੇ ਤੋਂ ਇੱਕ ਪੂਣੀ ਨਹੀਂ ਕੱਤੀ ਗਈ। ਜੇ ਮੌਜੂਦਾ ਸਰਕਾਰ ਨੇ ਸਿਸਟੇਮੈਟਿਕਲੀ